ਬੜੀ ਮਾੜੀ ਸਥਿਤੀ ਹੈ। ਇਸ ਵੇਲੇ ਅਸੀਂ ਖੜੋਤੇ ਹਾਂ ਪਿੰਡ ਵਡਾਲੇ ਦੇ ਵਿੱਚ, ਪਰ ਜਿਹੜੇ ਹਾਲਾਤ ਹੈ ਬੜੇ ਭਿਅੰਕਰ ਨੇ। ਉਹਦਾ ਕਾਰਨ ਹੈ ਕਿ ਘਰ ਦੇ ਜੀ ਜਿਹੜੇ ਆ ਉਹ ਘਰਾਂ ਦੇ ਵਿੱਚ ਹੈ ਤੇ ਰਾਸ਼ਨ ਜਿਹੜਾ ਹੈਗਾ ਉਹ ਸੜਕਾਂ ਦੇ ਉੱਤੇ ਲੈ ਕੇ ਆ ਰਿਹਾ ਟਰਾਲੀਆਂ ਦੇ ਵਿੱਚ ਪਿੰਡਾਂ ਵਾਲੇ, ਤੇ ਉਹਨਾਂ ਨੂੰ ਰਾਸ਼ਨ ਘਰਾਂ ਤੱਕ ਪਹੁੰਚਾਉਣ ਦੇ ਲਈ ਕੋਈ ਕਿਸ਼ਤੀਆਂ ਵਗੈਰਾ ਦਾ ਕੋਈ ਪ੍ਰਬੰਧ ਨਹੀਂ ਹੈ ਸਰਕਾਰ ਵੱਲੋਂ। ਲੋਕ ਜਿਹੜੇ ਆ ਉਹ ਪੈਦਲ ਹੀ 2-2, 3-3, 4-4 ਫੁੱਟ ਜਿਹੜੇ ਆ ਪਾਣੀ ਦੇ ਵਿੱਚੋਂ ਦੀ ਗੁਜ਼ਰ ਕੇ ਜਿਹੜਾ ਉਹ ਰਾਸ਼ਨ ਲੈ ਕੇ ਜਾ ਰਹੇ ਆ। ਇਹ ਬਹੁਤ ਮੰਦਭਾਗਾ ਜਿਹੜਾ ਇਹ ਵਰਤਾਂਤ ਹੈ ਇੱਥੇ ਜਿਹੜਾ ਦੇਖਣ ਨੂੰ ਮਿਲ ਰਿਹਾ। ਸੇਖੋਂ ਸਾਹਿਬ।
ਹਾਂਜੀ, ਜਿੰਨਾ ਵੀ ਹੁਣ ਆਪਾਂ ਬੰਡਾਲੇ ਖੜੇ ਆ, ਆਪਾਂ ਨੂੰ ਅੱਗੇ ਵੀ ਆਪਾਂ ਪ੍ਰਸ਼ਾਸਨ ਨੂੰ ਬੇਨਤੀ ਕਰੀ ਸੀ ਵੀ ਕਿਸ਼ਤੀਆਂ ਦੀ ਜ਼ਿਆਦਾ ਲੋੜ ਆ, ਕਿਉਂਕਿ ਜਿਹੜੇ ਘਰਾਂ ਚੋਂ ਪ੍ਰਸ਼ਾਸਨ ਇਹ ਜ਼ੋਰ ਦੇ ਰਿਹਾ ਵੀ ਘਰ ਛੱਡ ਕੇ ਆਓ, ਘਰ ਛੱਡਣਾ ਬੜਾ ਔਖਾ, ਚੋਰੀਆਂ ਚਕਾਰੀਆਂ ਦਾ ਡਰ ਆ। ਅਸੀਂ ਪਿੰਡਾਂ 'ਚ ਪਹੁੰਚੇ ਆ, ਉਹਦਾ ਕਾਰਨ ਪ੍ਰਸ਼ਾਸਨ ਨੂੰ, ਸਰਕਾਰ ਨੂੰ ਸਮਝਣਾ ਚਾਹੀਦਾ ਵੀ ਘਰ ਛੱਡਣਾ ਔਖਾ। ਤੁਸੀਂ ਇੱਥੇ ਜਿਹੜਾ ਇੱਕ ਇੱਕ ਜੀ ਆ, ਕਿਉਂਕਿ ਪਸ਼ੂ ਡੰਗਰ ਵੀ ਕਿਸੇ ਦਾ ਹੈਗਾ, ਤੇ ਉਹ ਪਹੁੰਚਦਾ ਕਰੋ ਜਿੱਥੇ ਜਿੱਥੇ ਸਾਰੇ ਲੋੜ ਆ ਕਿਸ਼ਤੀਆਂ ਦੀ, ਵੱਧ ਤੋਂ ਵੱਧ ਇੱਥੇ ਜਿਹੜੀ ਹੋਣ ਬੇੜੇ ਮੋਟਰ ਵਾਲੇ ਵੀ ਚਾਹੀਦੇ, ਦੂਜੇ ਵੀ ਚਾਹੀਦੇ, ਤਾਂ ਕਿ ਪਹੁੰਚ ਸਕੇ। ਆਪਾਂ ਪਹਿਲਾਂ ਵੀ ਮਿਸਾਲ ਲਓ ਇੱਥੇ ਪੁਲ ਪਾਰ ਕਰਕੇ ਆਪਣਾ ਤਰਨਤਾਰਨ ਸਾਹਿਬ ਵਾਲੇ ਪਾਸੇ ਦੀ ਕੋਟ ਬੁੱਢੇ ਵਾਲ ਦੀ ਆਪਾਂ ਇੱਥੇ ਪਹੁੰਚੇ ਸੀ। ਹੁਣ ਵੀ ਸਾਡੇ ਨਾਲ Giani harpreet singh ਹੋਣੀ ਪਹੁੰਚੇ ਆ, ਪ੍ਰਧਾਨ ShiromaniAkaliDal। ਉਹਨਾਂ ਨੂੰ ਵੀ ਦਿਖਾਇਆ ਵੀ ਹਾਲਾਤ ਕੀ ਆ। ਉਦਣ ਦੇ ਉਹ ਕਹਿ ਰਹੇ ਸੀ ਕਿ ਮੈਂ ਦੇਖਣਾ ਚਾਹੁੰਦਾ, ਤੇ ਬੜੀ ਵੱਡੀ ਤਰਾਸਦੀ ਆ। ਆਪਾਂ ਇਸ ਤੋਂ ਅੱਗੇ ਇਹ ਗੱਲ ਜਿਹੜੀ ਹੈ ਜੀ ਇਹਨਾਂ ਦੇ ਮੁਆਵਜ਼ੇ ਦੀ ਵੀ ਕਰਨੀ ਪੈਣੀ ਆ ਆਪਾਂ ਨੂੰ। ਇਹਨਾਂ ਦਾ ਜਿਹੜਾ ਨੁਕਸਾਨ ਹੋਣਾ, ਇਹ ਪੈਲੀਆਂ ਇਹਨਾਂ ਚੋਂ ਸਾਨੂੰ ਪਤਾ ਵੀ ਬਹੁਤ ਪੈਲੀਆਂ ਰੁੜ ਜਾਣੀਆਂ, ਉਹਦਾ ਕੋਈ ਅੱਗੇ ਇਹਨਾਂ ਨੂੰ ਸਹਾਇਤਾ ਨਹੀਂ ਮਿਲਦੀ। ਸਗੋਂ ਦੀ ਆਪਣੀਆਂ ਜਿਹੜੀਆਂ ਸਿੱਖ ਸੰਸਥਾਵਾਂ ਹੈ, ਖਾਲਸਾ ਏਡ ਵਰਗੀਆਂ ਹੋਰ, ਜਿਵੇਂ ਹੁਣ ਇੱਥੇ ਵੀ ਸਾਰੀ ਨੌਜਵਾਨੀ ਆਪਦੇ ਤੌਰ ਤੇ ਲੱਗੀ ਆ, ਉਹ ਆ ਕੇ ਜਿੰਨੀ ਕੁ ਮਦਦ ਕਰਦੀਆਂ ਉਹ ਕਰਦੀਆਂ, ਪਰ ਸਰਕਾਰ ਜਮਾਂ ਜ਼ਿੰਮੇਵਾਰੀ ਛੱਡੀ ਵੀ ਹੈ ਜੀ ਉਹਨਾਂ ਦੀ।